Shiv ka Darvesh channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਦੇ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ Bakarpur Darbar ਤੋਂ ਇੱਕ ਬਹੁਤ ਹੀ ਜ਼ਿਆਦਾ ਖਾਸ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ ਤੇ ਜੇਕਰ ਕੋਈ ਵੀ ਇਨਸਾਨ ਇਸ ਜਾਣਕਾਰੀ ਬਾਰੇ ਗੱਲ ਕਰਨਾ ਚਾਹੁੰਦਾ ਤਾਂ ਇੱਕ ਨੰਬਰ ਵੀ ਤੁਹਾਡੇ ਨਾਲ ਸ਼ੇਅਰ ਕੀਤਾ ਗਿਆ ਹੈ। ਅੱਜ ਦੀ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਜਿਨ੍ਹਾਂ ਦੇ ਮਨ ਦੇ ਵਿੱਚ ਕੋਈ ਵੀ ਸਵਾਲ ਹੈ ਜਾਂ ਜਿਨ੍ਹਾਂ ਨੂੰ ਵੀ ਕੋਈ ਲੋੜ ਹੈ, ਉਹ ਉਸ ਨੰਬਰ ਤੇ ਗੱਲ ਕਰ ਸਕਦਾ ਹੈ ਤੇ ਆਪਣੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਾ ਸਕਦਾ ਹੈ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਵੱਲ ਚੱਲਦੇ ਹਾਂ ਜੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਅੱਜ ਕੱਲ੍ਹ Bakarpur Darbar ਖੂਬ ਚਰਚਾ ਦੇ ਵਿੱਚ ਹੈ ਤੇ ਜਿਨ੍ਹਾਂ ਨੂੰ Bakarpur Darbar ਦੀ ਲੋਕੇਸ਼ਨ ਨਹੀਂ ਪਤਾ, ਮੈਂ ਇੱਕ ਵਾਰ ਫਿਰ ਵੀ ਦੱਸ ਦਿੰਨਾ। Bakarpur Darbar ਮੋਹਾਲੀ ਦੇ ਵਿੱਚ ਏਅਰਪੋਰਟ ਚੌਂਕ ਤੋਂ ਥੋੜਾ ਜਿਹਾ ਨਜ਼ਦੀਕ ਹੈ। ਜੇਕਰ ਸਿੰਪਲ ਦੀ ਗੱਲ ਕਰੀਏ ਤਾਂ ਹੋਮਲੈਂਡ ਚੌਂਕ ਤੋਂ ਆਟੋ ਰਿਕਸ਼ਾ ਸਿੱਧਾ Bakarpur Darbar ਹੀ ਜਾਂਦਾ ਹੈ। Bakarpur Darbar ਦੇ ਜੋ ਮੁੱਖ ਸੇਵਾਦਾਰ sai surinder shah ji, ਉਹਨਾਂ ਨੇ ਬਹੁਤ ਹੀ ਨੇਕ ਕੰਮ ਸ਼ੁਰੂ ਕੀਤਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪਿਛਲੀ ਵਾਰ ਵੀ Bakarpur Darbar ਦੇ ਸੇਵਾਦਾਰ sai surinder shah ji ਵੱਲੋਂ ਲੋੜਵੰਦ ਕੁੜੀਆਂ ਦੇ ਵਿਆਹ ਕਰਵਾਏ ਗਏ ਸੀ ਤੇ ਇਸ ਵਾਰ ਵੀ ਵਿਆਹ ਦੇ ਨਾਲ ਨਾਲ ਇੱਕ ਨੰਬਰ ਵੀ ਜਾਰੀ ਕੀਤਾ। ਉਸ ਨੰਬਰ ਤੇ ਕਾਲ ਕਰਕੇ ਆਪਾਂ ਖਾਸ ਜਾਣਕਾਰੀ ਜਾਂ ਆਪਣੀ ਕੋਈ ਵੀ ਲੋੜ ਉਹਨਾਂ ਨੂੰ ਦੱਸ ਸਕਦੇ ਹਾਂ। ਹੁਣ ਗੱਲ ਕਰ ਲੈਂਦੇ ਹਾਂ Bakarpur Darbar ਤੇ ਜੋ ਲੋੜਵੰਦ ਬੱਚਿਆਂ ਦੇ ਵਿਆਹ ਕਰਵਾਏ ਜਾਂਦੇ ਨੇ, ਉਹ ਕਿਸ ਤਰੀਕ ਨੂੰ ਕਰਵਾਏ ਜਾਣਗੇ। Bakarpur Darbar ਤੇ ਇਹ ਬਹੁਤ ਹੀ ਸੋਹਣਾ ਕਾਰਜ ਮਿਤੀ 27 ਮਈ 2024 ਨੂੰ ਕਰਵਾਏ ਜਾਣਗੇ। ਇਹ ਸਾਰੇ ਲੋੜਵੰਦ ਬੱਚਿਆਂ ਦੇ ਵਿਆਹ Bakarpur ਵਿੱਚ ਹੀ ਹੋਣਗੇ। ਜੇਕਰ ਗੱਲ ਕਰੀਏ ਕਿ ਕਿੰਨੇ ਲੋੜਵੰਦ ਬੱਚਿਆਂ ਦੇ ਵਿਆਹ ਕਰਵਾਏ ਜਾਣਗੇ ਤਾਂ 51 ਲੜਕੀਆਂ ਜਿਨ੍ਹਾਂ ਦੇ ਸ਼ੁਭ ਵਿਆਹ Bakarpur Darbar ਦੇ ਵਿੱਚ ਮਿਤੀ 27 ਮਈ 2024 ਨੂੰ ਕਰਵਾਏ ਜਾਣਗੇ। ਹੁਣ ਗੱਲ ਕਰ ਲੈਂਦੇ ਹਾਂ ਉਸ ਨੰਬਰ ਦੀ ਜੋ Bakarpur Darbar ਦੇ surinder sai ji ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਸਾਂਝਾ ਕੀਤਾ। ਜੇਕਰ ਕੋਈ ਵੀ ਲੋੜਵੰਦ ਇਨਸਾਨ ਇਸ ਨੰਬਰ ਤੇ ਕਾਲ ਕਰਨਾ ਚਾਹੁੰਦਾ ਹੈ ਤਾਂ ਕਰ ਸਕਦਾ ਹੈ। ਇਹ ਨੰਬਰ ਦਰਬਾਰ ਦੇ ਸੇਵਾਦਾਰਾਂ ਵੱਲੋਂ ਹੀ ਅਟੈਂਡ ਕੀਤਾ ਜਾਏਗਾ। ਇਹ ਨੰਬਰ ਹੈ 9872608439। ਜੇਕਰ ਕੋਈ ਵੀ ਲੋੜਵੰਦ ਇਨਸਾਨ ਇਸ ਨੰਬਰ ਤੇ ਕਾਲ ਕਰਨਾ ਚਾਹੁੰਦਾ ਹੈ ਤਾਂ ਉਹ ਕਰ ਸਕਦਾ ਹੈ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਇਸ ਨੇਕ ਕੰਮ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਇਓ। ਇਸ ਵੀਡੀਓ ਨੂੰ ਆਪਣੇ ਖਾਸ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਤਾਂ ਜੋ ਜੋ ਵੀ ਲੋੜਵੰਦ ਇਨਸਾਨ ਹੈ ਉਹਦੇ ਤੱਕ ਇਹ ਖਾਸ ਜਾਣਕਾਰੀ ਪਹੁੰਚ ਸਕੇ। ਇਹ ਸੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟਾਂ ਦੇ ਵਿੱਚ ਜੈ ਸਾਈਂ ਜੀ ਜ਼ਰੂਰ ਲਿਖਿਓ ਤੇ ਤੁਹਾਡਾ ਆਪਣਾ ਚੈਨਲ shiv ka darvesh ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਨੋਟੀਫਿਕੇਸ਼ਨ ਜ਼ਰੂਰ ਔਨ ਕਰਿਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿੱਥੇ ਵੀ ਕੋਈ ਵੀ ਲੋੜਵੰਦ ਇਨਸਾਨ ਬੈਠਾ ਹੋਵੇ ਉਹਨੂੰ ਇਹ ਜਾਣਕਾਰੀ ਮਿਲ ਸਕੇ। ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ।